ਅੱਜ ਤੱਕ ਮੇਰਾ ਖਿਆਲ ਦੇਸ਼ ਦੇ ਵਿੱਚ ਕਿਸੇ ਵੀ ਇਲੈਕਸ਼ਨ ਦੇ ਵਿੱਚ ਨਹੀਂ ਮਿਲੀ, ਉਹ ਸੀ ਪਟਿਆਲਾ ਦੇ ਐਸਐਸਪੀ ਜਿਹੜੇ ਅਰੁਣ ਸ਼ਰਮਾ ਦੀ ਜਿਹੜੀ ਆਡੀਓ ਕਾਨਫਰੰਸਿੰਗ ਦੇ ਉੱਤੇ ਕਾਲ ਜਿਹੜੀ ਉਹਨਾਂ ਨੇ ਕੀਤੀ, ਉਹ ਅਸੀਂ ਕਮਿਸ਼ਨ ਦੇ ਵੀ ਧਿਆਨ ਦੇ ਵਿੱਚ ਲਿਆਤੀ ਸੀ, ਰਿਟਨ ਕੰਪਲੇਂਟ ਦੇਤੀ ਸੀ, ਹਾਈ ਕੋਰਟ ਦੇ ਵਿੱਚ ਵੀ ਜਿਹੜੀ ਹੈ ਪੀਆਈਐਲ ਜਿਹੜੀ ਹੈ ਪਾਈ ਹੋਈ ਹੈ। ਪਰ ਅਫਸੋਸ ਇਸ ਗੱਲ ਦਾ ਹੈ ਕਿ ਹਾਲੇ ਤੱਕ ਐਡਾ ਸੋਲਿਡ ਸਬੂਤ ਤੇ ਐਡਾ ਖਤਰਨਾਕ ਜਿਹੜਾ ਉਹ ਐਪੀਸੋਡ ਹੋਣ ਦੇ ਬਾਵਜੂਦ ਵੀ ਅੱਜ ਦੀ ਡੇਟ ਦੇ ਵਿੱਚ ਵੀ ਪਟਿਆਲੇ ਦੇ ਵਿੱਚ ਪ੍ਰਸ਼ਾਸਨ ਜਿਹੜਾ ਉਹ ਸਾਰਾ ਉਸੇ ਤਰੀਕੇ ਹੀ ਕਾਇਮ ਹੈ ਜਿਵੇਂ ਪਹਿਲਾਂ ਸੀ। ਹੁਣ ਤੁਸੀਂ ਆਪ ਹਿਸਾਬ ਲਾ ਲਓ ਕਿ ਜਿਹੜੀ ਪਟਿਆਲੇ ਦੀ ਜਨਤਾ ਕਿਵੇਂ ਵਿਸ਼ਵਾਸ ਕਰ ਸਕਦੀ ਹੈ, ਜਿਨ੍ਹਾਂ ਨੇ ਉਹ ਵੀਡੀਓ ਸੁਣੀ ਹੋਈ ਹੈ, ਕਿ ਤੁਹਾਡੇ ਨਾਮੀਨੇਸ਼ਨ ਰੱਦ ਕਰਨ ਵਾਸਤੇ, ਤੁਹਾਡੇ ਨਾਮੀਨੇਸ਼ਨ ਖੋਹਣ ਵਾਸਤੇ ਕਿਸ ਤਰੀਕੇ ਪੁਲਿਸ ਜਿਹੜੀ ਹੈ ਉਹ ਹੁਕਮਰਾਨ ਪਾਰਟੀ ਦੇ ਜਿਹੜੇ ਐਮਐਲਏ ਸਾਹਿਬਾਨ ਹੈ ਉਹਨਾਂ ਦੇ ਨਾਲ ਰਲ ਕੇ ਸਕੀਮ ਬਣਾ ਬੈਠੀ। ਇਸ ਗੱਲ ਦਾ ਮੈਨੂੰ ਅਫਸੋਸ ਹੈ। ਇਲੈਕਸ਼ਨ ਕਮਿਸ਼ਨ ਤੋਂ ਅਸੀਂ ਆਸ ਕਰਦੇ ਸੀ, ਕਿਉਂਕਿ ਅਫਸਰ ਨੂੰ ਅਹੁਦੇ ਤੋਂ ਹਟਾਉਣਾ ਇਹ ਮਿਨੀਮਮ ਹੁੰਦਾ ਜਿਹੜਾ ਸਿਸਟਮ ਦੇ ਵਿੱਚ ਲੋਕਾਂ ਦਾ ਵਿਸ਼ਵਾਸ ਬਣਿਆ ਰਵੇ। ਇਹ ਜ਼ਰੂਰੀ ਹੁੰਦਾ ਕਿ ਜਿਹੜੇ ਅਫਸਰ ਡਾਇਰੈਕਟ ਜਿਨ੍ਹਾਂ ਦੇ ਨਾਮ ਆ ਰਹੇ ਆ ਉਹ ਇਮੀਡੀਏਟਲੀ ਪਾਸੇ ਕਰਕੇ ਸਰਕਾਰ ਨੇ ਹੀ ਅਫਸਰ ਲਾਉਣੇ ਆ, ਕੋਈ ਅਫਸਰ ਜਿਹੜੇ ਹੈਗੇ ਪੈਨਲ ਲੈ ਕੇ ਫਿਰ ਲਗਾ ਦਿਓ, ਪਰ ਲੋਕਾਂ ਦਾ ਵਿਸ਼ਵਾਸ ਕਾਇਮ ਰੱਖਣਾ ਇਹ ਫ੍ਰੀ ਐਂਡ ਫੇਅਰ ਇਲੈਕਸ਼ਨ ਵਾਸਤੇ ਜ਼ਰੂਰੀ ਹੈ। ਲੇਕਿਨ ਅਫਸੋਸ ਹੈ ਕਿ ਹਾਲੇ ਉਹ ਕੰਮ ਫਿਰ ਨਹੀਂ ਹੋ ਸਕਿਆ। ਕੱਲੀ ਪਟਿਆਲੇ ਦੀ ਗੱਲ ਨਹੀਂ, ਜੋ ਕੁਝ ਬਾਕੀ ਜ਼ਿਲ੍ਹਿਆਂ ਦੇ ਵਿੱਚ ਹੋਇਆ, ਹਾਲੇ ਤਾਂ ਅਸੀਂ ਵੇਰਵੇ ਇਕੱਠੇ ਕਰ ਰਹੇ ਹਾਂ। ਸਰਦਾਰ ਅਰਸ਼ਦੀਪ ਸਿੰਘ ਕਲੇਰ ਸਾਡੇ ਮੁੱਖ ਸਪੋਕਸਪਰਸਨ ਵੀ ਮੇਰੇ ਨਾਲ ਹੈ, ਸਰਦਾਰ ਜੰਗਵੀਰ ਸਿੰਘ ਮੀਡੀਆ ਸਲਾਹਕਾਰ ਵੀ। ਅਸੀਂ ਟੀਮਾਂ ਆਪਣੀਆਂ ਲਾਈਆਂ ਹੋਈਆਂ ਜਿਹੜੇ ਇਕੱਲੇ ਇਕੱਲੇ ਥਾਂ ਤੋਂ ਜਿਹੜੀ ਇਹ ਵੇਰਵੇ ਇਕੱਠੇ ਕਰ ਰਹੇ। ਪਰ ਮੈਂ ਤਰਨਤਾਰਨ ਡਿਸਟ੍ਰਿਕਟ ਦੀ ਤੁਹਾਨੂੰ ਉਦਾਹਰਨ ਦੇਣ ਲੱਗਿਆ। ਮੈਨੂੰ ਲੱਗਦਾ ਤਰਨਤਾਰਨ ਡਿਸਟ੍ਰਿਕਟ ਸੰਵਿਧਾਨ ਤੇ ਜਿਹੜਾ ਕਾਨੂੰਨ ਹੈ ਉਹਦੇ ਕੰਟਰੋਲ ਤੋਂ ਹੀ ਬਾਹਰ ਹੋ ਗਿਆ। ਇਹ ਸੂਬੇ ਦੀ ਸਰਕਾਰ ਨੂੰ ਵੀ ਚਿੰਤਾ ਕਰਨੀ ਚਾਹੀਦੀ, ਦੇਸ਼ ਦੀ ਸਰਕਾਰ ਨੂੰ ਵੀ ਚਿੰਤਾ ਕਰਨੀ ਚਾਹੀਦੀ ਕਿ ਸਰਹੱਦੀ ਜ਼ਿਲ੍ਹਾ ਔਰ ਲੱਗਦਾ ਕਿਸੇ ਦੇ ਕੰਟਰੋਲ 'ਚ ਨਹੀਂ ਰਹਿ ਗਿਆ। ਉੱਥੇ ਜਿਹੜੀਆਂ ਨੋਮੀਨੇਸ਼ਨਾਂ ਹੋਈਆਂ ਕਿਸ ਵੱਡੇ ਪੱਧਰ ਦੇ ਉੱਤੇ ਰਿਜੈਕਟ ਹੋਈਆਂ, ਉਹ ਮੈਂ ਮੋਟਾ ਜਿਹਾ ਤਾਂ ਪਹਿਲਾਂ ਤੁਹਾਨੂੰ ਮੈਂ ਇਹ ਅਫੀਸ਼ੀਅਲ ਫਿਗਰਾਂ ਨੇ ਜਿਹੜੀਆਂ ਉੱਥੇ ਦੇ ਅਫਸਰ ਸਾਹਿਬਾਨਾਂ ਨੇ ਕਮਿਸ਼ਨ ਨੂੰ ਭੇਜੀਆਂ। ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਬਹੱਤਰ ਸੀਗੀਆਂ, ਇਕੱਤੀ ਰਿਜੈਕਟ ਹੋ ਗਈਆਂ, ਸਿਰਫ ਇਕਤਾਲੀ ਰਹਿ ਗਈਆਂ। ਜਿਨ੍ਹਾਂ ਨੂੰ ਭਰਨ ਨਹੀਂ ਦਿੱਤੇ ਗਏ ਉਹ ਤਾਂ ਕਿਸੇ ਖਾਤੇ 'ਚ ਨਹੀਂ, ਕਿਉਂਕਿ ਉਹ ਤਾਂ ਵਿਚਾਰੇ ਕੀ ਕਹਿ ਸਕਦੇ ਆ।
ਕਿੰਨੀਆਂ ਰਹਿ ਗਈਆਂ?
ਇਕਤਾਲੀ ਰਹਿ ਗਈਆਂ। ਜਿਹੜਾ ਪੰਚਾਇਤ ਸਮਿਤੀ ਤਰਨਤਾਰਨ ਹੈ, ਤਰੇਹਠ ਜਿਹੜੀਆਂ ਭਰੀਆਂ ਸੀ, ਇਕੱਤੀ ਵਿੱਚੋਂ ਰਿਜੈਕਟ ਹੋ ਗਈਆਂ ਤੇ ਬੱਤੀ ਬਾਕੀ ਰਹਿ ਗਈਆਂ, ਪੰਜਾਹ ਪੰਜਾਹ ਪਰਸੈਂਟ ਝਾੜ ਨਿਕਲਿਆ। ਜਿਹੜਾ ਪੰਚਾਇਤ ਸਮਿਤੀ ਗੰਡੀਵਿੰਡ ਹੈ, ਬਵੰਜਾ ਭਰੀਆਂ ਸੀ, ਸੈਂਤੀ ਰਿਜੈਕਟ ਹੋ ਗਈਆਂ, ਕੱਲੀਆਂ ਪੰਦਰਾਂ ਰਹਿ ਗਈਆਂ। ਜਿਹੜਾ ਖਡੂਰ ਸਾਹਿਬ ਹੈ, ਇੱਕ ਸੌ ਇਕਵੰਜਾ ਭਰੀਆਂ ਸੀ, ਤਰਤਾਲੀ ਇਲੈਕਟ ਹੋਈਆਂ, ਇੱਕ ਸੌ ਅੱਠ ਰਹਿ ਗਈਆਂ। ਇਸੇ ਤਰ੍ਹਾਂ ਪੱਟੀ ਹੈ, ਉੱਥੇ ਪਝੱਤਰ ਭਰੀਆਂ ਸੀ, ਛਪੰਜਾ ਰਹਿ ਗਈਆਂ, ਛਪੰਜਾ ਰਿਜੈਕਟ ਹੋ ਗਈਆਂ, ਸਿਰਫ ਉੱਨੀ ਰਹਿ ਗਈਆਂ ਪੱਟੀ ਦੇ ਵਿੱਚ। ਔਰ ਨੌਸ਼ਹਿਰਾ ਪੰਨੂਆਂ ਸੀ, ਉੱਥੇ ਤਿਰਾਸੀ ਭਰੀਆਂ ਸੀ, ਚਾਲੀ ਰੱਦ ਹੋ ਗਈਆਂ, ਤਰਤਾਲੀ ਰਹਿ ਗਈਆਂ, ਫਿਫਟੀ ਫਿਫਟੀ ਕੰਮ। ਦੋ ਜਗ੍ਹਾ ਤੇ ਮੈਂ ਧੰਨਵਾਦ ਵੀ ਕਰਨਾ ਚਾਹੂੰਗਾ ਆਰਓ ਸਾਹਿਬਾਨ ਦਾ, ਚੋਹਲਾ ਸਾਹਿਬ ਤੇ ਨਾਗੋਕੇ, ਇੱਥੇ ਕੋਈ ਰਿਜੈਕਸ਼ਨ ਨਹੀਂ ਹੋਈ। ਦੇਖੋ, ਜਿੱਥੇ ਕੋਈ ਚੰਗਾ ਅਫਸਰ ਬੈਠਾ, ਅਸੀਂ ਉਹਦੀ ਤਾਰੀਫ ਹੀ ਕਰਨੀ ਚਾਹਾਂਗੇ ਕਿ ਉੱਥੇ ਕੋਈ ਰਿਜੈਕਸ਼ਨ ਨਹੀਂ ਹੋਈ। ਉਹ ਜਿਹੜਾ ਬਾਹਰ ਧੱਕਾ ਹੋਇਆ ਹੋਵੇਗਾ ਉਹ ਤਾਂ ਜ਼ਰੂਰ ਹੋਇਆ ਹੋਵੇਗਾ, ਪਰ ਉੱਥੇ ਜਿਹੜੇ ਫਾਈਲ ਕੀਤੇ ਉਹਦੀ ਰਿਜੈਕਸ਼ਨ ਨਹੀਂ ਹੋਈ। ਭਿੱਖੀਵਿੰਡ ਦੇ ਵਿੱਚ ਸੌ ਨੋਮੀਨੇਸ਼ਨ ਫਾਈਲ ਹੋਈ ਸੀ ਔਰ ਸਤਵੰਜਾ ਉਹਦੇ ਚੋਂ ਰੱਦ ਹੋ ਗਈ, ਕੱਲੀਆਂ ਤੇਈ ਰਹਿ ਗਈਆਂ। ਔਰ ਵਲਟੋਹਾ ਦੇ ਵਿੱਚ ਅਠੱਤਰ ਨੋਮੀਨੇਸ਼ਨਾਂ ਫਾਈਲ ਹੋਈਆਂ ਸੀ, ਛਪੰਜਾ ਰੱਦ ਹੋ ਗਈਆਂ, ਕੱਲੀਆਂ ਬਾਈ ਰਹਿ ਗਈਆਂ। ਇਹ ਦੇਖੋ ਜਿਹੜੀ ਗਰਾਸ ਰੂਟ ਦੀ ਡੈਮੋਕ੍ਰੇਸੀ ਹੈ, ਇਹ ਤਰਨਤਾਰਨ ਉਹ ਡਿਸਟ੍ਰਿਕਟ ਹੈ ਜਿੱਥੇ ਬਾਈ ਇਲੈਕਸ਼ਨ ਕਰਾਉਣ ਵਾਸਤੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਐਸਐਸਪੀ ਨੂੰ ਸਸਪੈਂਡ ਕਰਨਾ ਪਿਆ ਸੀ, ਦੋ ਡੀਐਸਪੀ ਨੂੰ ਸਸਪੈਂਡ ਕਰਨਾ ਪਿਆ ਸੀ, ਦੋ ਡੀਐਸਪੀ ਨੂੰ ਟ੍ਰਾਂਸਫਰ ਕੀਤਾ ਗਿਆ ਸੀ, ਇੱਕ ਐਸਐਚਓ ਨੂੰ ਟ੍ਰਾਂਸਫਰ ਕੀਤਾ ਗਿਆ ਸੀ, ਡੀਜੀਪੀ ਸਾਹਿਬ ਨੂੰ ਸਮਨ ਕੀਤਾ ਗਿਆ ਸੀ, ਪਰ ਫਰਕ ਕੋਈ ਨਹੀਂ ਪਿਆ। ਅੱਗੇ ਇੱਕ ਕਨਸਟੀਟੂਐਂਸੀ ਸੀ, ਹੁਣ ਸਾਰੀਆਂ ਕਨਸਟੀਟੂਐਂਸੀਆਂ ਦੇ ਵਿੱਚ ਉਹੀ ਕੁਛ ਨਜ਼ਰ ਆ ਰਿਹਾ ਜੋ ਕੁਝ ਪਹਿਲਾਂ ਉਸ ਟਾਈਮ ਆਇਆ ਸੀ। ਹੁਣ ਇਹ ਸਾਰੇ ਦਾ ਨਤੀਜਾ ਕੀ ਨਿਕਲਿਆ? ਜਿਹੜਾ ਇਸ ਪ੍ਰੋਸੈਸ ਦਾ ਜਿਹੜੀ ਮਿਹਨਤ ਕੀਤੀ ਹੈ ਆਮ ਆਦਮੀ ਪਾਰਟੀ ਦੇ ਜਰਨੈਲਾਂ ਨੇ, ਐਮਐਲਏ ਸਾਹਿਬਾਨ ਨੇ, ਉਹਦਾ ਨਤੀਜਾ ਇਹ ਨਿਕਲਿਆ ਕਿ ਜਿਹੜੀ ਹੈਗੀ ਹੈ ਜ਼ਿਲ੍ਹਾ ਪ੍ਰੀਸ਼ਦ ਦੀਆਂ ਟੋਟਲ ਵੀਹ ਸੀਟਾਂ ਸੀ, ਨੌ ਅਨਅਪੋਜ਼ ਜਿੱਤੀਆਂ ਗਈਆਂ। ਸਿਰਫ ਇੱਕ ਜਿੱਤਣੀ ਹੈ ਤੇ ਜ਼ਿਲ੍ਹਾ ਪ੍ਰੀਸ਼ਦ ਤੇ ਉਹਨਾਂ ਦਾ ਕਬਜ਼ਾ ਹੋ ਗਿਆ। ਉਹ ਤਾਂ ਹੁਣ ਡਾਂਗਾ ਮਾਰ ਕੇ ਜਿੱਤ ਹੀ ਲੈਣੀ ਹੈ, ਅੱਜ ਨੇ ਬਾਕੀ ਰਹਿ ਗਈਆਂ। ਇਹ ਇਸੇ ਤਰੀਕੇ ਕੰਮ ਚੱਲਣਾ। ਪੰਚਾਇਤ ਸਮਿਤੀ ਤਰਨਤਾਰਨ ਦੇ ਵਿੱਚ ਸਤਾਰਾਂ ਸੀ, ਵਿੱਚੋਂ ਬਾਰਾਂ ਬਿਨਾਂ ਮੁਕਾਬਲੇ ਜਿੱਤ ਗਈਆਂ, ਮਤਲਬ ਪੰਚਾਇਤ ਸਮਿਤੀ ਹੁਕਮਰਾਨ ਪਾਰਟੀ ਦੀ ਬਣ ਗਈ। ਗੰਡੀਵਿੰਡ ਦੇ ਵਿੱਚ ਪੰਦਰਾਂ ਦੀਆਂ ਪੰਦਰਾਂ ਹੀ ਅਨਅਪੋਜ਼ਡ ਜਿੱਤ ਗਈਆਂ, ਜਿਹੜੀਆਂ ਰਿਜੈਕਟ ਹੋਈਆਂ ਸਾਰੀਆਂ ਆਪੋਜੀਸ਼ਨ ਦੀਆਂ। ਪੰਦਰਾਂ ਦੀਆਂ ਪੰਦਰਾਂ ਹੀ ਜਿਹੜੀ ਹੈਗੀ ਹੈ ਨਾ, ਉਹ ਜਿਹੜੀਆਂ ਪੰਦਰਾਂ ਹੀ ਚਾਹੀਦੀਆਂ ਸੀ ਤੇ ਪੰਦਰਾਂ ਹੀ ਨੋਮੀਨੇਸ਼ਨ ਰੱਖੀਆਂ। ਦੇਖੋ ਕਿੰਨਾ ਇਹ ਸਿਸਟਮ ਇਹਨਾਂ ਨੇ ਸੌਖਾ ਕਰ ਦਿੱਤਾ ਵੀ ਲੋਕਾਂ ਨੂੰ ਇਲੈਕਸ਼ਨ 'ਚ ਖੇਚਲ ਨਾ ਕਰਨੀ ਪਵੇ।
ਇਹ ਧੰਨਵਾਦ ਕਰਨਾ ਬਣਦਾ ਹੈ, ਬਦਲਾਅ ਹੈ ਕੇਜਰੀਵਾਲ ਸਾਹਿਬ ਦਾ ਔਰ ਮਨੀਸ਼ ਸਿਸੋਦੀਆ ਦਾ, ਮੁੱਖ ਮੰਤਰੀ ਸਾਹਿਬ ਦਾ, ਕਿ ਕਿੰਨਾ ਅੱਛਾ ਬਦਲਾਅ ਹੈ। ਫਿਰ ਲੋਕਾਂ ਨੇ ਨੋਮੀਨੇਸ਼ਨ ਦਾਇਰ ਕੀਤੀਆਂ, ਰੱਦ ਕੀਤੀਆਂ, ਫੈਸਲਾ ਹੋ ਗਿਆ। ਕਿੱਡੇ ਆਰਾਮ ਨਾਲ ਜਿਹੜੀ ਹੈਗੀ ਆ ਉਹ ਉਹਦੀ ਪੰਚਾਇਤ ਸਮਿਤੀ ਜਿਹੜੀ ਚੱਲੇਗੀ ਕਿ ਸਾਰੇ ਅਨਅਪੋਜ਼ ਜਿੱਤ ਗਏ, ਕੋਈ ਖਰਚਾ ਨਹੀਂ, ਕੋਈ ਕੁਛ ਨਹੀਂ, ਤੇ ਸਾਰੇ ਪੰਜਾਬ 'ਚ ਹੀ ਕਰ ਦਿਓ। ਜੇ ਇਸੇ ਤਰੀਕੇ ਹੀ ਕਰਨਾ ਹੈ ਤੇ ਉਹਨੂੰ ਸਾਰੇ ਕਰ ਦਿਓ। ਇਸੇ ਤਰ੍ਹਾਂ ਪੱਟੀ ਦੇ ਵਿੱਚ ਸੋਲਾਂ ਪੰਚਾਇਤ ਸਮਿਤੀ ਦੇ ਮੈਂਬਰ ਹੁੰਦੇ ਆ, ਤੇਰਾਂ ਜਿੱਤ ਗਏ ਜੀ ਵਿੱਚੋਂ ਅਨਅਪੋਜ਼। ਬਸ ਸਿਰਫ ਤਿੰਨ ਤੇ ਇਲੈਕਸ਼ਨ ਹੋਣੀ ਹੋਵੇ ਨਾ ਹੋਵੇ। ਹੁਣ ਤਿੰਨ ਤੇ ਉਹਨਾਂ ਨੇ ਲੜ ਕੇ ਕੀ ਕਰਨੀ ਦੂਜਿਆਂ ਨੂੰ? ਜਿਹੜੇ ਬਾਕੀ ਬਚਦੇ ਆ ਤਿੰਨ, ਉਹਨਾਂ ਤੇ ਲੜ ਕੇ ਉਹਨਾਂ ਨੇ ਕੀ ਕਰਨਾ? ਕਿਉਂਕਿ ਨਿਸ਼ਾਨਾ ਤਾਂ ਹੁੰਦਾ ਨਾ, ਕਿਸੇ ਨੇ ਚੇਅਰਮੈਨ ਬਣਨਾ ਬਲਾਕ ਸੰਮਤੀ ਦਾ, ਕਿਸੇ ਨੇ ਵਾਈਸ ਚੇਅਰਮੈਨ ਬਣਨਾ, ਤੇ ਤੇਰਾਂ ਤੇ ਜਿੱਤ ਗਏ ਦੂਜੇ ਪਾਸੇ, ਕਬਜ਼ਾ ਉਹਨਾਂ ਦਾ ਹੋ ਗਿਆ। ਇਸੇ ਤਰ੍ਹਾਂ ਨੌਸ਼ਹਿਰਾ ਪੰਨੂਆਂ ਦੇ ਵਿੱਚ ਵੀਹ ਦੇ ਵਿੱਚੋਂ ਅੱਠ ਜਿੱਤ ਗਏ। ਇਹ ਇੱਕੋ ਜ਼ਿਲ੍ਹੇ ਦੀ ਮਿਸਾਲ ਹੈ ਤਰਨਤਾਰਨ ਦੀ। ਤੇ ਭਿੱਖੀਵਿੰਡ ਦੇ ਆਰਓ ਨੂੰ ਮੈਂ ਸ਼ਾਬਾਸ਼ ਦੇਣੀ ਚਾਹੁੰਦਾ, ਤੇਈ ਚੋਂ ਤੇਈ ਜਿਤਾ ਕੇ ਸਾਰੇ ਕੰਮ ਨਿਬੇੜ ਦਿੱਤੇ। ਮੈਂ ਛੁੱਟੀ ਛੱਟੀ ਜਾਣਾ ਹੋਣਾ, ਉਹਨੇ ਸੋਚਿਆ ਹੋਣਾ ਵੀ ਚੱਲ ਕੰਮ ਮੁੱਕੇ, ਨਾਲੇ ਸਰਕਾਰ ਖੁਸ਼ ਤੇ ਨਾਲੇ ਆਪ ਖੁਸ਼। ਤੇ ਤੇਈ ਚਾਹੀਦੇ ਸੀ, ਹਰ ਸੀਟ ਤੇ ਇੱਕ ਇੱਕ ਬੰਦੇ ਦਾ ਨੋਮੀਨੇਸ਼ਨ ਰਹਿ ਗਿਆ, ਉਹ ਕਿੱਦਾਂ ਰਹਿ ਗਿਆ ਤੁਸੀਂ ਆਪ ਹੀ ਹਿਸਾਬ ਲਾ ਲਓ। ਇਸੇ ਤਰ੍ਹਾਂ ਬਲਟੋਆ, ਉੱਥੇ ਅਠਾਰਾਂ ਟੋਟਲ ਪੰਚਾਇਤ ਸਮਿਤੀ ਦੇ ਮੈਂਬਰ ਆ ਤੇ ਉਹਦੇ ਵਿੱਚੋਂ ਸੋਲਾਂ ਮੈਂਬਰ ਜਿਹੜੇ ਆ ਉਹ ਅਨਅਪੋਜ਼ਡ ਜਿੱਤ ਗਏ, ਬਾਕੀਆਂ ਦੇ ਨੋਮੀਨੇਸ਼ਨ ਰੱਦ। ਹੁਣ ਦੱਸੋ ਤੁਸੀਂ, ਸਾਰਾ ਮੀਡੀਆ ਬੈਠਾ, ਡੈਮੋਕ੍ਰੇਸੀ ਦਾ ਚੌਥਾ ਥੰਮ੍ਹ ਹੈ, ਜੇ ਇਸ ਤਰੀਕੇ ਹੀ ਇਲੈਕਸ਼ਨਸ ਤੁਸੀਂ ਕਰਾਉਣੀਆਂ ਨੇ, ਹਾਲੇ ਇਸ ਤੋਂ ਇਲਾਵਾ ਜਿਹੜਾ ਨੋਮੀਨੇਸ਼ਨ ਸੈਂਟਰ ਦੇ ਬਾਹਰ ਗੰਦ ਪਿਆ ਨਾ, ਉਹ ਅਰੁਣ ਸ਼ਰਮਾ ਜੀ ਨੇ ਦੱਸਿਆ ਸੀ ਕਿ ਉਹ ਐਤਕੀ ਨਹੀਂ ਕਰਨਾ। ਉਹ ਇਸ ਕਰਕੇ ਖਾਤੇ 'ਚ ਜ਼ਿਆਦਾ ਨਹੀਂ ਆਇਆ, ਕੁਝ ਥਾਵਾਂ ਤੇ ਆਇਆ, ਵੀਡੀਓ ਤੁਸੀਂ ਚਲਾਈਆਂ, ਪਰ ਉਹ ਐਤਕੀ ਉਸ ਗੱਲ ਤੋਂ ਥੋੜ੍ਹੇ ਜਿਹੇ ਚੁਕੰਨੇ ਸੀ। ਜਿਹੜੇ ਉੱਥੇ ਨਹੀਂ ਪਹੁੰਚ ਸਕੇ ਉਹ ਗਿਣਤੀ ਵਿੱਚ ਸ਼ਾਮਲ ਨਹੀਂ ਹੈ। ਪਰ ਇਸ ਤਰੀਕੇ ਜਿਹੜੇ ਆ ਇਹ ਪੰਚਾਇਤ ਸਮਿਤੀਆਂ ਤੇ ਜ਼ਿਲ੍ਹਾ ਪ੍ਰੀਸ਼ਦਾਂ ਦੇ ਉੱਤੇ ਕਬਜ਼ੇ ਜਿਹੜੇ ਆ ਉਹ ਕੀਤੇ ਜਾਂਦੇ। ਮੈਂ ਮਜੀਠਾ ਹਲਕੇ ਦੀ ਵੀ ਮੈਂ ਗੱਲ ਕਰ ਲੈਣਾ। ਦੇਖੋ, ਮਜੀਠਾ ਸਾਹਿਬ ਭਾਵੇਂ ਅੱਜ ਜੇਲ੍ਹ ਦੇ ਵਿੱਚ ਆ, ਲੇਕਿਨ ਇੱਕ ਉਹਨਾਂ ਨੂੰ ਕ੍ਰੈਡਿਟ ਜਾਂਦਾ। ਤੁਸੀਂ ਪਿਛਲੀ ਸਾਰੀ ਮਜੀਠੇ ਦੀ ਹਿਸਟਰੀ ਕੱਢ ਕੇ ਦੇਖ ਲਓ, ਜਿੰਨੀ ਦੇਰ ਉਹ ਐਮਐਲਏ ਰਹੇ ਜਾਂ ਮੰਤਰੀ ਰਹੇ, ਕਦੀ ਇੱਕ ਨੋਮੀਨੇਸ਼ਨ ਰਿਜੈਕਟ ਨਹੀਂ ਹੋਈ, ਇੱਕ ਵੀ। ਕਿਉਂਕਿ ਕਹਿ ਦਿੰਦੇ ਆ ਨਾ ਵੀ ਤੁਹਾਡੇ ਵੇਲੇ ਵੀ ਏਦਾਂ ਹੀ ਹੁੰਦਾ ਰਿਹਾ, ਸਾਡੇ ਵੇਲੇ ਏਦਾਂ ਨਹੀਂ ਹੁੰਦਾ ਰਿਹਾ। ਮੇਰਾ ਰੋਪੜ ਦਾ ਕੱਢ ਕੇ ਦੇਖ ਲਿਓ, ਮੈਂ ਵੀ ਮਿਨਿਸਟਰ ਰਿਹਾ, ਕਦੀ ਇੱਕ ਨੋਮੀਨੇਸ਼ਨ ਜਿਹੜੀ ਆ ਕਦੀ ਕਿਸੇ ਆਪੋਜੀਸ਼ਨ ਦੀ ਅਸੀਂ ਰੱਦ ਕੀਤੀ ਹੋਵੇ, ਕਦੀ ਕਦੀ ਨਹੀਂ। ਕਿਹਾ ਸੀ ਵੀ ਸਾਰਿਆਂ ਨੂੰ ਲੜਨ ਦਿਓ, ਡੈਮੋਕ੍ਰੇਸੀ ਆ, ਤੇ ਜਿਹੜਾ ਜਿੱਤ ਕੇ ਆ ਜਾਏਗਾ ਉਹ ਠੀਕ ਆ, ਕੋਈ ਆਦਮੀ।
ਜੀਰੇ ਦੇ ਵਿੱਚ ਇੱਕੀ ਬੰਦਿਆਂ ਨੂੰ ਜਿਹੜੀਆਂ ਇੱਕੀ ਪੰਚਾਇਤ ਸਮਿਤੀਆਂ ਦੇ ਉੱਤੇ ਕੋਈ ਨੋਮੀਨੇਸ਼ਨ ਫਾਈਲ ਨਹੀਂ ਕਰਨ ਦਿੱਤੀ ਗਈ, ਧੱਕੇ ਦੇ ਨਾਲ, ਪੁਲਿਸ ਦੇ ਜ਼ੋਰ ਦੇ ਨਾਲ, ਡੰਡੇ ਦੇ ਜ਼ੋਰ ਦੇ ਨਾਲ। ਦੇਖੋ, ਲੇਡੀ ਐਮਐਲਏ ਆ, ਮੈਂ ਗਨੀਵ ਕੌਰ ਮਜੀਠੀਆ ਜੀ ਦਾ ਧੰਨਵਾਦ ਕਰਦਾ ਕਿ ਐਡੀ ਵੱਡੀ ਮੁਸ਼ਕਲ ਦੇ ਵਿੱਚੋਂ ਪਰਿਵਾਰ ਨਿਕਲ ਰਿਹਾ, ਬੱਚਿਆਂ ਨੂੰ ਵੀ ਸਾਂਭਣਾ ਹੁੰਦਾ, ਪਰ ਦਲੇਰੀ ਆ ਕਿ ਆਪਣੇ ਵਰਕਰਾਂ ਦੇ ਨਾਲ ਵੀ ਜਾ ਕੇ ਡਟ ਕੇ ਉੱਥੇ ਜਿਹੜੇ ਚਟਾਨ ਵਾਂਗੂ ਖੜੇ ਆ। ਪਰ ਇਹ ਵੀ ਕਿਸੇ ਨੇ ਜਿਹੜਾ ਸੰਕੋਚ ਨਹੀਂ ਕੀਤਾ ਕਿ ਇੱਕ ਲੇਡੀ ਐਮਐਲਏ ਆ, ਉਹਨੂੰ ਬਾਹਰ ਆ ਕੇ ਜਿਹੜੇ ਨਾਰੇ ਜਿਹੜੇ ਵਰਕਰਾਂ ਦੇ ਨਾਲ ਲਾਉਣੇ ਪੈ ਰਹੇ ਆ, ਤੇ ਕੀ ਇੱਜ਼ਤ ਦੇ ਰਹੇ ਹੋ ਤੁਸੀਂ ਆਪਣੇ ਇਲੈਕਟਿਡ ਰਿਪਰੈਜ਼ੈਂਟੇਟਿਵ ਨੂੰ? ਇਹ ਇਸ ਤਰ੍ਹਾਂ ਦੀਆਂ ਇਲੈਕਸ਼ਨਾਂ ਦਾ ਮੈਂ ਪੁੱਛਣਾ ਚਾਹੁੰਦਾ ਕਿ ਕੀ ਫਾਇਦਾ ਕਿ ਬਾਰਾਂ ਬੰਦਿਆਂ ਨੇ ਸਿਰਫ ਨੋਮੀਨੇਸ਼ਨ, ਉਹ ਵੀ ਪਤਾ ਨਹੀਂ ਕਿੱਦਾਂ ਫਾਈਲ ਕਰ ਲਏ, ਇੱਕੀਆਂ ਨੇ ਨੋਮੀਨੇਸ਼ਨ ਉੱਥੇ ਮਜੀਠਾ ਹਲਕੇ ਦੇ ਵਿੱਚ ਫਾਈਲ ਨਹੀਂ ਕੀਤੇ ਗਏ। ਇਸੇ ਤਰ੍ਹਾਂ ਭੋਆ ਅਸੈਂਬਲੀ ਕਨਸਟੀਚੁਐਂਸੀ ਆ ਪਠਾਨਕੋਟ ਦੀ, ਉੱਥੇ ਜਿਹੜੀ ਹੈ ਇੱਕ ਵੀ ਨੋਮੀਨੇਸ਼ਨ ਜਿਹੜੀ ਹੈ ਪੰਚਾਇਤ ਸਮਿਤੀ ਦੀ ਉਹ ਸਾਡੀ ਦਾਖਲ ਨਹੀਂ ਹੋ ਸਕੀ, ਇੱਕ ਵੀ। ਭੋਆ ਪਠਾਨਕੋਟ ਦੇ ਵਿੱਚ। ਇਹ ਬਿਮਾਰੀ ਇੱਕ ਪਾਸੇ ਨਹੀਂ ਹੈ, ਐਪੀਡੈਮਿਕ ਹੈ। ਤਰਨਤਾਰਨ ਉਧਰ ਹੈ, ਉਹ ਉਧਰ ਜੇ ਐਂਡ ਕੇ ਦੇ ਨਾਲ ਜਾ ਲੱਗਦਾ ਪਠਾਨਕੋਟ ਡਿਸਟ੍ਰਿਕਟ। ਸਾਰੇ ਪਾਸੇ ਜਿਹੜੀ ਹੈਗੀ ਆ ਸਰਹੱਦੀ ਜ਼ਿਲ੍ਹੇ ਨੂੰ ਪੂਰੀਆਂ ਮਾਰ ਪੈ ਰਹੀ ਹੈ। ਜੀਰਾ ਦੇ ਵਿੱਚ ਸਾਡਾ ਇੱਕ ਵੀ ਕੈਂਡੀਡੇਟ ਨੋਮੀਨੇਸ਼ਨ ਫਾਈਲ ਨਹੀਂ ਕਰ ਸਕਿਆ, ਇੱਕ ਵੀ, ਪੂਰੀ ਪੰਚਾਇਤ ਸਮਿਤੀ ਦੇ ਵਿੱਚ, ਸਿਰਫ ਜ਼ਬਰ ਕਰਕੇ, ਡੰਡੇ ਕਰਕੇ ਤੇ ਉਹਨਾਂ ਦੇ ਜਿਹੜੀਆਂ ਰੁਕਾਵਟਾਂ ਖੜੀਆਂ ਕੀਤੀਆਂ ਉਹਦੇ ਕਰਕੇ ਇੱਕ ਵੀ ਨੋਮੀਨੇਸ਼ਨ ਫਾਈਲ ਨਹੀਂ ਕਰ ਦਿੱਤਾ। ਕਾਦੀਆਂ ਦੇ ਵਿੱਚ ਸਾਡੇ ਬੱਤੀ ਉਮੀਦਵਾਰ ਪੰਚਾਇਤ ਸਮਿਤੀ ਕਾਦੀਆਂ ਦੇ ਵਿੱਚ ਖੜੇ ਸੀ, ਪੰਦਰਾਂ ਦੇ ਕਾਗਜ਼ ਰਿਜੈਕਟ ਹੋ ਗਏ ਸਾਡਿਆਂ ਦੇ, ਦੂਜੀਆਂ ਪਾਰਟੀਆਂ ਦੇ ਵੀ ਬਹੁਤ ਹੋਇਆ, ਪਰ ਮੈਂ ਹੁਣ ਜਿਹੜੇ ਜ਼ਿਕਰ ਕਰ ਰਿਹਾ ਉਹ ਸਾਡੀਆਂ ਪਾਰਟੀਆਂ ਦਾ। ਜੈਤੋ ਦੇ ਵਿੱਚ ਪੱਚੀਆਂ ਦੇ ਵਿੱਚੋਂ ਸੱਤ ਜਿਹੜੇ ਆ ਉਹ ਰਿਜੈਕਟ ਹੋ ਗਏ। ਜਿਹੜਾ ਘੁਮਾਣ ਹੈ ਉਹ ਜ਼ਿਲ੍ਹਾ ਪ੍ਰੀਸ਼ਦ ਰੱਦ ਹੋ ਗਈ, ਸ਼੍ਰੀ ਹਰਗੋਬਿੰਦਪੁਰ ਦਾ ਹਿੱਸਾ ਹੈ ਗੁਰਦਾਸਪੁਰ ਦੇ ਵਿੱਚ, ਔਰ ਜਿਹੜੇ ਤਿੰਨ ਪੰਚਾਇਤ ਸਮਿਤੀਆਂ ਉੱਥੇ ਰੱਦ ਹੋ ਗਈਆਂ। ਨੂਰਪੁਰ ਬੇਦੀ ਦਾ ਮੈਂ ਆਪਣੇ ਰੋਪੜ ਵਿਧਾਨ ਸਭਾ ਦਾ ਦੇਖ ਰਿਹਾ ਸੀ, ਕਦੀ ਅਸੀਂ ਇੱਕ ਨੋਮੀਨੇਸ਼ਨ ਰਿਜੈਕਟ ਨਹੀਂ ਹੋਈ ਸੀ। ਕੱਲਾ ਨੂਰਪੁਰ ਬੇਦੀ ਦੇ ਵਿੱਚ ਅੱਠ ਨੋਮੀਨੇਸ਼ਨ ਸਾਰੇ ਪਾਰਟੀਆਂ ਦੇ ਮਿਲਾ ਕੇ ਜਿਹੜੇ ਆ ਉੱਥੇ ਰੱਦ ਹੋਏ। ਇਸੇ ਤਰ੍ਹਾਂ ਪਾਤੜਾਂ ਦੇ ਵਿੱਚ ਛੇ ਹੋਏ ਰੱਦ, ਘਨੌਰ ਦੇ ਵਿੱਚ ਛੇ ਰੱਦ ਹੋਏ ਆ, ਔਰ ਰਾਜਾ ਸਾਂਸੀ ਦੇ ਵਿੱਚ ਪੈਂਤੀਆਂ ਦੇ ਵਿੱਚੋਂ ਪੱਚੀ ਰੱਦ ਹੋ ਗਏ, ਜੰਡਿਆਲਾ ਦੇ ਵਿੱਚ ਪੱਚੀਆਂ ਦੇ ਵਿੱਚੋਂ ਨੌਂ ਰੱਦ ਹੋ ਗਏ। ਇਹ ਇਕੱਲੇ ਸ਼੍ਰੋਮਣੀ ਅਕਾਲੀ ਦਲ ਦੇ, ਦੂਜੀਆਂ ਪਾਰਟੀਆਂ ਦੇ ਵੀ ਹੋਏ ਆ। ਅਜਨਾਲਾ ਦੇ ਵਿੱਚ ਤੇਤੀਆਂ ਦੇ ਵਿੱਚੋਂ ਨੌਂ ਹੋਏ ਆ, ਬਾਬਾ ਬਕਾਲਾ ਦੇ ਵਿੱਚ ਚਾਲੀਆਂ ਦੇ ਵਿੱਚੋਂ ਅਠਾਰਾਂ ਰੱਦ ਹੋਏ। ਜਿਹੜਾ ਗੁਰਦਾਸਪੁਰ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਦੋ ਸੀਗੀਆਂ, ਇੱਕ ਰੱਦ ਹੋ ਗਿਆ, ਤੇ ਜਿਹੜੇ ਪੰਚਾਇਤ ਸਮਿਤੀ ਸੀ ਇੱਕੀ ਸੀ ਟੋਟਲ ਤੇ ਵੀਹ ਰੱਦ ਹੋ ਗਏ। ਸਿਰਫ ਇੱਕ ਗੁਰਦਾਸਪੁਰ ਵਿਧਾਨ ਸਭਾ ਹਲਕੇ 'ਚ ਇਕੱਲਾ ਇੱਕ ਸੀਟ ਦੇ ਉੱਤੇ ਜਿਹੜਾ ਸਾਡਾ ਕੈਂਡੀਡੇਟ।